ਸਥਾਨਕ ਡਿਪਟੀ ਕਮਿਸ਼ਨਰ ਦਫ਼ਤਰ ਦੇ ਨੇੜੇ ਬਣੇ ਚੌਂਕ ਦੇ ਕੋਲ ਹਨੂੰਮਾਨ ਮੰਦਰ ਦੇ ਨੇੜੇ ਇੱਕ ਵਿਅਕਤੀ ਦੀ ਸੜਕ ਤੇ ਦੁਰਘਟਨਾ ਹੋ ਜਾਣ ਕਾਰਨ ਉਸ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਤੇ ਇਤਲਾਹ ਮਿਲੀ ਸੀ, ਉੱਥੇ ਇੱਕ ਵਿਅਕਤੀ ਲਵਾਰਸ ਹਾਲਤ ਵਿੱਚ ਪਿਆ ਹੈ। ਜਦ ਉਸ ਨੂੰ ਜਾ ਕੇ ਚੈੱਕ ਕੀਤਾ ਗਿਆ, ਜਾਂਚ ਕੀਤੀ ਤਾਂ ਉਸ ਵਿੱਚ ਸਾਹ ਖਤਮ ਹੋ ਚੁੱਕੇ ਸਨ, ਉਸ ਵਿੱਚ ਜਾਨ ਖਤਮ ਹੋ ਚੁੱਕੀ ਸੀ। ਉਸ ਨੂੰ ਸਰਕਾਰੀ ਹਸਪਤਾਲ ਲਿਆਂਦਾ ਗਿਆ ਹੈ। ਸੂਚਨਾਵਾਂ ਦਿੱਤੀਆਂ ਗਈਆਂ ਤਾਂ ਪਤਾ ਲੱਗਿਆ ਵੀ ਇਹ ਵਿਅਕਤੀ ਨਵੇਂ ਸਲੇਮ ਸ਼ਾਹ ਦਾ ਰਹਿਣ ਵਾਲਾ ਹੈ। ਉਸ ਦਾ ਭਰਾ ਉੱਥੇ ਆ ਗਿਆ ਹੈ, ਜਿਸ ਵੱਲੋਂ ਸ਼ਨਾਖਤ ਕਰ ਲਈ ਗਈ ਹੈ। ਵਿਅਕਤੀ ਦੀ ਪਛਾਣ ਤੇਜਾ ਸਿੰਘ ਨਵੇਂ ਸਲੇਮ ਸ਼ਾਹ ਦੇ ਰੂਪ ਵਿੱਚ ਹੋਈ ਹੈ। ਉਸ ਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਾ ਕੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੇਖ ਕੇ ਜਿਹੜੇ ਵੀ ਵਹੀਕਲ ਵਾਲੇ ਨੇ, ਜਿਹੜੇ ਵੀ ਟੂ ਵੀਲਰ ਜਾਂ ਫੋਰ ਵੀਲਰ ਜਾਂ ਜਿਹੜੇ ਵੀ ਵਾਹਨ ਵਾਲੇ ਨੇ ਉਸ ਨੂੰ ਸਾਈਡ ਮਾਰੀ ਹੈ, ਉਸ ਖਿਲਾਫ ਬਣਦੀ ਪੁਲਿਸੀਆ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੇ ਅਤੇ ਜਿਸ ਦੇ ਸਾਹ ਮੁੱਕੇ ਹਨ ਉਸ ਦੇ ਭਰਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਮੇਰਾ ਨਾਮ ਫੌਜਾ ਸਿੰਘ ਜੀ।
ਕਿਹੜਾ ਪਿੰਡ ਹੈ ਆਪਣਾ?
ਆਪਣਾ ਨਵਾਂ ਸਲੇਮ।
ਤੁਸੀਂ ਹਸਪੀਟਲ ਆਏ ਹੋ, ਕੀ ਗੱਲ ਹੋ ਗਈ?
ਇੱਕ ਐਕਸੀਡੈਂਟ ਹੋ ਗਿਆ ਕਿਤੇ।
ਕਿੰਦਾ?
ਮੇਰੇ ਭਰਾ ਦਾ।
ਕੀ ਨਾਂ ਸੀ ਉਹਦਾ?
ਤੇਜਾ ਸਿੰਘ।
ਕਿਹੜਾ ਪਿੰਡ ਸੀ?
ਨਵਾਂ ਸਲੇਮ।
ਤੇ ਪਤਾ ਲੱਗਿਆ ਕਿਵੇਂ ਹੋਇਆ ਐਕਸੀਡੈਂਟ?
ਹਾਂ, ਕੋਈ ਨਹੀਂ ਪਤਾ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ?
ਹਾਂਜੀ।
ਕਿੰਨੀ ਉਮਰ ਸੀ?
ਉਹਦੀ ਹੈਗੀ 65 ਸਾਲ।
ਵਿਆਹ ਹੋਇਆ ਸੀਗਾ?
ਹਾਂਜੀ, ਵਿਆਹਿਆ।
ਤੇ ਹੁਣ ਲੈ ਪੁਲਿਸ ਕਰ ਰਹੀ ਹੈ ਕਾਰਵਾਈ?
ਕਰ ਲਵੇ।
ਹਾਂਜੀ।
ਕਰ ਦੇਵੇ।
ਠੀਕ। ਸਰ, ਤੁਸੀਂ ਹਸਪੀਟਲ ਆਏ, ਕੀ ਕਾਰਨ ਹੋਇਆ ਸੀ, ਕੀ ਐਕਸੀਡੈਂਟ ਹੋਇਆ ਰਾਤ ਸਰ?
ਇਹ ਨਾ ਸਾਨੂੰ ਅੱਜ ਇੱਕ ਟੈਲੀਫੋਨ ਆਇਆ ਸੀਗਾ ਜੀ, ਇਤਲਾਹ ਮਿਲੀ ਸੀ ਵੀ ਡੀਸੀ ਚੌਂਕ ਦੇ ਨੇੜੇ ਨਾ ਹਨੂੰਮਾਨ ਮੰਦਿਰ ਕੋਲੇ ਵੀ ਫੁੱਟਪਾਥ ਤੇ ਇੱਕ ਲਾਸ਼ ਪਈ ਆ। ਅਸੀਂ ਮੌਕੇ ਤੇ ਪਹੁੰਚੇ, ਸਾਡਾ ਐਸਐਚਓ ਸਾਹਿਬ ਵੀ ਸੀਗੇ ਨਾਲ ਜੀ। ਅਸੀਂ ਵੇਖਿਆ ਇਹਨੂੰ ਨਾ ਕਿਸੇ ਵਹੀਕਲ ਨੇ ਨਾ ਦਾ ਉੱਪਰ ਦੀ ਜਾਣੀ ਟੱਕਰ ਮਾਰ ਕੇ ਤੇ ਉੱਥੇ ਸਾਈਡ ਤੇ ਇਹਨਾਂ ਦਾ ਉੱਪਰ ਦੀ ਲੰਘ ਗਿਆ ਵਾ।
ਸਾਈਡ ਮਾਰ
ਤੇ ਅਸੀਂ ਲਾਸ਼ ਨੂੰ ਪਹਿਲਾਂ ਅਣਪਛਾਤੀ ਲਾਸ਼ ਸੀਗੀ, ਇਹਦੀ ਸ਼ਨਾਖਤ ਨਹੀਂ ਹੋਈ ਸੀ। ਅਸੀਂ ਇਹਨੂੰ ਸਿਵਲ ਹਸਪਤਾਲ ਲੈ ਆਏ, ਉੱਥੇ ਵੀ ਇਹਦੀ ਸ਼ਨਾਖਤ ਵਾਸਤੇ ਸੋਰਸ ਲਾਏ, ਹੋਰ ਵੀ ਚਾਰਾਜੋਈ ਕੀਤੀ ਉਹਦੀ ਸ਼ਨਾਖਤ ਵਾਸਤੇ। ਅਸੀਂ ਸਿਵਲ ਹਸਪਤਾਲ ਲੈ ਆਏ, ਇੱਥੇ ਵਾਰਸ ਆ ਗਏ ਆ। ਇਹਦਾ ਭਰਾ ਹੈਗਾ ਦੂਜੇ ਦਾ, ਇਹਦਾ ਨਾਂ ਹੈਗਾ ਮਿੱਤਰਕ ਦਾ ਤੇਜਾ ਸਿੰਘ ਆ, ਪੁੱਤਰ ਗੁਲਾਬ ਸਿੰਘ ਆ, ਵਾਸੀ ਨਵਾਂ ਸਲੇਮ ਸ਼ਾਹ ਦਾ ਹੈਗਾ। ਤੇ ਇਹਦਾ ਭਰਾ ਫੌਜਾ ਸਿੰਘ ਆ, ਉਹਨੇ ਆ ਕੇ ਸ਼ਨਾਖਤ ਕੀਤੀ ਆ। ਇਹ ਅਸੀਂ ਐਕਸੀਡੈਂਟ ਦੇ ਕੇਸ ਫੌਜਾ ਸਿੰਘ ਦਾ ਬਿਆਨ ਲਿਖ ਕੇ ਜਾਂ ਮੌਕਾ ਗਵਾਹ ਦਾ ਜੋ ਵੀ ਹੋਇਆ ਬਿਆਨ ਲਿਖ ਕੇ ਕਾਰਵਾਈ ਅਮਲ ਚ ਲਿਆਵਾਂਗੇ।
ਇੱਥੇ ਪਰਚਾ ਅਣਪਛਾਤੇ ਹੋਏਗਾ ਇੱਕ ਵਾਰ?
ਹਾਂਜੀ, ਇੱਕ ਵਾਰੀ ਅਣਪਛਾਤੇ ਤੇ ਹੋਏਗਾ, ਮੁੜ ਕੇ ਇੱਕ ਸੀਸੀਟੀ ਕੈਮਰੇ ਫੁਟੇਜ ਨੂੰ ਟਰੇਸ ਕਰਕੇ ਉਹ ਦੋਸ਼ੀ ਨੂੰ ਛੱਡਾਂਗੇ ਨਹੀਂ, ਪਕੜ ਕੇ।
ਜਾਂਚ ਤੋਂ ਬਾਅਦ ਜੋ।
ਹਾਂਜੀ, ਹਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।